ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਦੀਆਂ ਤਸਵੀਰਾਂ ਤੁਹਾਨੂੰ ਬਾਘਾ ਪੁਰਾਣਾ ਦੀ ਮੇਨ ਅਨਾਜ ਦਾਣਾ ਮੰਡੀ ਜਿਹੜੀ ਕੋਟਕਪੂਰਾ ਰੋਡ ਉੱਪਰ ਹੈ, ਉਸ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਜਿਹੜੀ ਸਰਕਾਰੀ ਖਰੀਦ ਸ਼ੁਰੂ ਕਰਾਉਣ ਦੇ ਲਈ ਪਹੁੰਚੇ ਨੇ। ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਮਨਦੀਪ ਮਾਨਕੋਟਲਾ ਅਤੇ ਮੰਡੀ ਬੋਰਡ ਦੇ ਅਧਿਕਾਰੀ ਅਤੇ ਮੰਡੀ ਬੋਰਡ ਦੇ ਨਾਲ ਜਿਹੜੇ ਅ, ਸੰਬੰਧਿਤ ਨੇ ਹੋਰ ਵੀ ਜਿਹੜੇ ਸਾਰੇ ਅਧਿਕਾਰੀ ਇੱਥੇ ਮੌਜੂਦ ਨੇ। ਗੱਲਬਾਤ ਕਰਾਂਗੇ ਕੀ ਜਿਹੜਾ ਸਰਕਾਰੀ ਰੇਟ ਜਿਹੜਾ ਨਿਕਲਿਆ ਤੇ ਬਾਕੀ ਮੰਡੀਆਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ ਐਮਐਲਏ ਅੰਮ੍ਰਿਤਪਾਲ ਸਿੰਘ ਸੁਖਾਨੰਦ। ਤਾਂ ਗੱਲਬਾਤ ਕਰਦੇ ਹਾਂ ਵਿਧਾਇਕ ਸਾਹਿਬ, ਅੱਜ ਜਿਹੜੀ ਸਰਕਾਰੀ ਖਰੀਦ ਸ਼ੁਰੂ ਕਰਾਈ ਗਈ ਆ, ਕਿਸ ਤਰ੍ਹਾਂ ਦੇ ਮੰਡੀਆਂ ਦੇ ਪ੍ਰਬੰਧ ਨੇ ਤੇ ਕੀ ਜਿਹੜਾ ਰੇਟ ਨਿਕਲਿਆ ਸਰਕਾਰੀ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਵੀਰਿਓ, ਤੁਸੀਂ ਕਵਰੇਜ ਕਰਨ ਲਈ ਆਏ ਹੋ। ਪੰਜਾਬ ਸਰਕਾਰ ਨੇ ਵੱਖ-ਵੱਖ ਫੇਜ਼ਾਂ ਦੇ ਵਿੱਚ ਝੋਨਾ ਲਵਾਇਆ ਸੀਗਾ, ਉਸੇ ਤਰੀਕੇ ਦੇ ਨਾਲ ਵੱਖ-ਵੱਖ ਫੇਜ਼ ਦੇ ਵਿੱਚ ਮੰਡੀਆਂ ਦੀ ਬੋਲੀ ਸਟਾਰਟ ਹੋਈ ਆ। ਅੱਜ ਆਪਣੀ ਬਾਘਾ ਪੁਰਾਣਾ ਵੀ ਬੋਲੀ ਸਟਾਰਟ ਹੋਈ ਆ। ਜਿਹੜਾ ਰੇਟ ਆ ਉਹ ਪਿਛਲੀ ਵਾਰ ਨਾਲੋਂ ਸੱਠ ਰੁਪਏ ਜ਼ਿਆਦਾ ਏ। ਇਸ ਵਾਰ ਰੇਟ ਤੇਈ ਸੌ ਵੀਹ ਰੁਪਏ ਦੀ ਬਜਾਏ ਤੇਈ ਸੌ ਉਨਾਨਵੇਂ ਰੁਪਏ ਆ, ਉਣੱਤਰ ਰੁਪਏ ਜ਼ਿਆਦਾ ਲਗਭਗ। ਤੇ ਪਚਾਸੀ ਲੱਖ ਦੇ ਲਗਭਗ ਗੱਟਾ, ਚੁਰਾਸੀ ਲੱਖ ਪੈਂਤੀ ਹਜ਼ਾਰ ਗੱਟਾ ਜਿਹੜਾ ਉਹ ਪਿਛਲੇ ਸਾਲ ਝੋਨੇ ਦਾ ਬਾਘੇ ਪੁਰਾਣੇ ਦੀਆਂ ਮੰਡੀਆਂ 'ਚ ਆਇਆ ਸੀ। ਇਸ ਵਾਰ ਅ, ਅਰਦਾਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਉਸ ਤੋਂ ਜ਼ਿਆਦਾ ਜਿਹੜਾ ਗੱਟਾ ਏ ਬਾਘੇ ਪੁਰਾਣੇ ਦੀ ਮੰਡੀ ਦੇ ਵਿੱਚ ਝੋਨਾ 'ਚ ਆਊਗਾ। ਤੇ ਮੈਂ ਤੁਹਾਨੂੰ ਵੈਸੇ ਮੋਟੀ-ਮੋਟੀ ਜਾਣਕਾਰੀ ਦੇ ਦਿਆਂ ਕਿ ਇਹਦੀ ਜਿਹੜੀ ਮਾਰਕੀਟ ਕਮੇਟੀ ਦੀ ਸਾਨੂੰ ਲਗਭਗ ਪਿਛਲੇ ਸੀਜ਼ਨ ਦੇ ਵਿੱਚ ਸੱਤ ਤੋਂ ਅੱਠ ਕਰੋੜ ਰੁਪਏ ਦੀ ਆਮਦਨ ਹੋਈ ਸੀ, ਜਿਹਦੇ ਵਿੱਚੋਂ ਅਸੀਂ ਸਤਾਈ ਕਰੋੜ ਰੁਪਈਆ ਸਰਕਾਰ ਤੋਂ ਲੈ ਕੇ ਅੱਠ ਕਰੋੜ ਰੁਪਈਆ ਆਪਣਾ ਇਹ ਸਾਰਾ ਲਾ ਕੇ ਆਪਣੇ ਅਹ, ਇਲਾਕੇ ਦੀਆਂ ਸੜਕਾਂ ਵਾਸਤੇ ਲਾਇਆ, ਮੰਡੀਆਂ ਵਾਸਤੇ ਲਾਇਆ, ਮੰਡੀਆਂ ਦੇ ਸ਼ੈੱਡਾਂ ਵਾਸਤੇ ਲਾਇਆ, ਅਸੀਂ ਕੱਚੇ ਰਸਤੇ ਨੂੰ ਪੱਕੇ ਕਰਨ ਵਾਸਤੇ ਲਾਇਆ। ਤੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਜਾਣਕਾਰੀ ਦੇ ਦਿਆਂ ਕਿ ਜਿਹੜਾ ਅੱਧੇ ਪੈਸੇ ਪੰਜਾਬ ਸਰਕਾਰ ਮਾਰਕੀਟ ਕਮੇਟੀ ਕੋਲ ਹੁੰਦੇ ਨੇ, ਅੱਧੇ ਪੈਸੇ ਲਗਭਗ ਤਿੰਨ ਪਰਸੈਂਟ ਦੇ ਕਰੀਬ ਆਰਡੀਐਫ ਫੰਡ ਸੈਂਟਰ ਕੋਲ ਕੱਟਿਆ ਜਾਂਦਾ, ਸੈਂਟਰ ਕੱਟਦਾ। ਪਰ ਸੈਂਟਰ ਨੇ ਉਹ ਆਰਡੀਐਫ ਫੰਡ, ਰੂਰਲ ਡਿਵੈਲਪਮੈਂਟ ਫੰਡ, ਉਹ ਸਾਨੂੰ ਵਾਪਸ ਕਰਨਾ ਹੁੰਦਾ ਸਰਕਾਰ ਨੂੰ। ਪਰ ਉਹਨਾਂ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਇੱਕ ਵੀ ਰੁਪਈਆ ਸਾਨੂੰ ਆਰਡੀਐਫ ਦਾ ਵਾਪਸ ਨਹੀਂ ਕੀਤਾਗਾ। ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਆੜ੍ਹਤੀਆਂ ਦਾ ਕਮਿਸ਼ਨ ਸੀ, ਜਿਹੜਾ ਲਗਭਗ ਪਹਿਲਾਂ ਢਾਈ ਰੁਪਏ ਪਰ ਕੁਇੰਟਲ ਹੁੰਦਾ ਸੀਗਾ, ਉਹ ਵੀ ਬਹੁਤ ਘਟ ਗਿਆ, ਅੱਗੇ ਨਾਲੋਂ ਘਟਾਤਾ। ਤੇ ਇਹਦੇ ਬਾਵਜੂਦ ਵੀ ਜੇ ਆਪਾਂ ਇਕੱਲੇ ਬਾਘੇ ਪੁਰਾਣੇ ਦੀ ਗੱਲ ਕਰੀਏ ਤਾਂ ਬਾਘੇ ਪੁਰਾਣੇ ਦੇ ਵਿੱਚ ਪਿਛਲੀ ਵਾਰ ਮੈਂ ਤੁਹਾਨੂੰ ਪਹਿਲਾਂ ਦੱਸਿਆ ਲਗਭਗ ਸਾਢੇ ਚੁਰਾਸੀ ਲੱਖ ਗੱਟਾ ਆਇਆ ਸੀ। ਇਸ ਵਾਰ ਉਮੀਦ ਕਰਦੇ ਹਾਂ ਹੋਰ ਵੀ ਵੱਧ ਆਊਗਾ। ਤੇ ਉਹ ਜਿੰਨੀ ਆਮਦਨ ਮਾਰਕੀਟ ਕਮੇਟੀ ਨੂੰ ਹੋਊਗੀ, ਉਹਦੀ ਤਿੰਨ ਗੁਣਾ ਕਰਕੇ ਅਸੀਂ ਲਗਭਗ ਆਪਣੇ ਇਲਾਕੇ ਦੇ ਵਿੱਚ ਸੜਕਾਂ ਤੇ, ਮੰਡੀਆਂ ਤੇ, ਸਾਰੀਆਂ ਚੀਜ਼ਾਂ ਤੇ ਲਾਵਾਂਗੇ।
ਜਿਵੇਂ ਮੀਂਹ ਦਾ ਅ, ਮੌਸਮ ਸੀਗਾ ਜੀ ਪਿੱਛੇ ਜੇ ਝੋਨੇ ਦਾ ਮੀਂਹ ਵੀ ਪੈ ਗਿਆ, ਤਾਂ ਕਿਵੇਂ ਜਿਹੜੀ ਅ, ਜਿਹੜਾ ਖਰੀਦ ਆ ਨਾਲ ਦੀ ਨਾਲ ਜਿਹੜੀ ਹੋਈ ਜਾਊ ਜਾਂ ਉਹਦਾ ਦੇਖਿਆ ਜਾਊਗਾ ਵੀ ਕਿੰਨਾ ਗਿੱਲਾ ਸੁੱਕਾ ਕਿਸ ਹਿਸਾਬ ਨਾਲ ਹੋਊ?
ਸਾਡੇ ਪ੍ਰਬੰਧ ਬਾਰਦਾਨਾ ਬਹੁਤ ਵਧੀਆ, ਸ਼ੈਲਰਾਂ ਵਾਲਿਆਂ ਨਾਲ ਮੀਟਿੰਗ ਹੋ ਗਈ ਆ।
ਸਾਡੇ ਹਰ ਇੱਕ ਮੰਡੀ ਦੇ ਵਿੱਚ ਅਸੀਂ ਇੰਸਪੈਕਟਰਾਂ ਦੀਆਂ ਬਕਾਇਦਾ ਡਿਊਟੀਆਂ ਲੱਗੀਆਂ, ਸਾਰੀਆਂ ਏਜੰਸੀਆਂ ਨੂੰ ਵੰਡ-ਵੰਡ ਕੇ ਮੰਡੀਆਂ ਦਿੱਤੀਆਂ, ਸਾਰੇ ਸ਼ੈਲਰਾਂ ਦੀ ਐਲੋਕੇਸ਼ਨ ਆ ਜਿਹੜੀ ਉਹ ਕਰਤੀ ਆ, ਜਿਹਨੂੰ ਨੇੜੇ ਪੈਂਦਾ ਉਸ ਤਰੀਕੇ ਨਾਲ ਕਰਤੀ ਆ, ਬਿਨਾਂ ਸਿਫਾਰਸ਼ ਤੋਂ ਕੀਤੀ ਆ। ਤੇ ਮਾਰਕੀਟ ਕਮੇਟੀ ਦੇ ਸਾਰੇ ਅਧਿਕਾਰੀ ਅਸੀਂ ਵੀ ਇੱਕ ਇੱਕ ਮੰਡੀ ਦੇ ਵਿੱਚ ਡਿਪਿਊਟ ਕੀਤਾ, ਲਾਇਆ ਏ। ਤੇ ਨਾਲ ਦੀ ਨਾਲ ਸਾਡੇ ਚੇਅਰਮੈਨ ਸਾਹਿਬ ਮਨਦੀਪ ਮਾਨ ਕੋਟਲਾ ਜੀ, ਮੈਂ ਵੀ, ਸਾਡੇ ਮਾਰਕੀਟ ਕਮੇਟੀ ਦੇ ਸੈਕਟਰੀ, ਮਾਰਕੀਟ ਕਮੇਟੀ ਦੇ ਆਫੀਸਰ ਸਾਹਿਬਾਨ ਸਾਰੇ, ਬਾਕੀ ਜਿਹੜੀ ਸਾਡੀ ਸਰਕਾਰ ਵੱਲੋਂ ਵੀ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਆ, ਸਾਡੇ ਬਲਾਕ ਪ੍ਰਧਾਨ, ਸਾਡੇ ਚੇਅਰਮੈਨ ਸਾਹਿਬ, ਸਾਰੇ ਦੇ ਸਾਰੇ, ਤਾਂ ਕਿ ਨਾ ਕਿਸਾਨਾਂ ਨੂੰ ਕੋਈ ਸਮੱਸਿਆ ਆਵੇ, ਨਾ ਸ਼ੈਲਰ ਵਾਲਿਆਂ ਨੂੰ ਆਵੇ, ਨਾ ਆੜ੍ਹਤੀਆਂ ਨੂੰ ਆਵੇ, ਉਹਦੇ ਵਾਸਤੇ ਅਸੀਂ ਚੌਵੀ ਘੰਟੇ ਆਪਣੇ ਲੋਕਾਂ ਵਾਸਤੇ ਹਾਜ਼ਰ ਰਵਾਂਗੇ ਤੇ ਅਸੀਂ ਪੂਰੇ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਸੀਜ਼ਨ ਆਪਣਾ ਨਿਬੜੂਗਾ।
ਜੀ, ਅੱਗੇ ਜਿਵੇਂ ਜੀ ਬਾਰਦਾਨੇ ਦੀ ਬੜੀ ਅ, ਦਿੱਕਤ ਆ ਜਾਂਦੀ ਹੈ ਕਿਸਾਨਾਂ ਵੱਲੋਂ, ਕਈ ਵਾਰ ਧਰਨਾ ਵੀ ਲਾਇਆ ਜਾਂਦਾ, ਇਸ ਵਾਰ ਬਾਰਦਾਨਾ ਕੰਪਲੀਟ ਆ ਤੇ ਬਾਕੀ ਜਿਹੜਾ ਮੰਡੀ ਦੇ ਵਿੱਚ ਕਿਸਾਨ ਜਦੋਂ ਝੋਨਾ ਲੈ ਕੇ ਆਊਗਾ ਤਾਂ ਉਹਨੂੰ ਆਉਣ ਸਾਰ ਕੋਈ ਦਿੱਕਤ ਵਗੈਰਾ ਤੇ ਉਹਨੂੰ ਜਾਂ ਰਹਿਣਾ ਪਊ ਜਾਂ ਨਾਲ ਦੀ ਨਾਲ ਹੀ ਚੱਕਿਆ ਜਾਊ?
ਦੇਖੋ, ਬਾਰਦਾਨੇ ਦੀ ਕੋਈ ਸਮੱਸਿਆ ਨਹੀਂ ਗੀ। ਜਿਹੜਾ ਡਿਪਾਰਟਮੈਂਟ ਦੇ ਅਕੋਰਡਿੰਗ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪੰਜਾਹ ਪਰਸੈਂਟ ਬਾਰਦਾਨਾ ਸਰਕਾਰ ਨੇ ਦੇਣਾ ਹੁੰਦਾ, ਤੇ ਮੇਰੀ ਜਦੋਂ ਅੱਜ ਮੀਟਿੰਗ ਹੋਈ, ਮੈਨੂੰ ਇੰਸਪੈਕਟਰ ਸਾਹਿਬ ਨੇ ਸਾਰਿਆਂ ਨੇ ਦੱਸਿਆ ਕਿ ਇਸ ਵਾਰ ਪੰਜਾਹ ਪਰਸੈਂਟ ਤੋਂ ਵੱਧ ਬਾਰਦਾਨਾ ਆਲਰੇਡੀ ਏਜੰਸੀਆਂ ਕੋਲ ਵੀ, ਸ਼ੈਲਰਾਂ ਵਾਲਿਆਂ ਕੋਲ ਚੱਲ ਗਿਆ। ਮਤਲਬ ਸਾਡੇ ਕੋਲ ਬਾਰਦਾਨਾ ਜਿੰਨਾ ਪਚਾਸੀ ਲੱਖ ਗੱਟਾ ਬਾਘੇ ਪੁਰਾਣੇ ਆਉਣਾ, ਉਦੋਂ ਵੱਧ ਬਾਰਦਾਨਾ ਸਾਡੇ ਕੋਲ ਪਹਿਲੇ ਹੈਗਾ। ਤਾਂ ਬਾਰਦਾਨੇ ਨਾਂ ਦੀ ਸਮੱਸਿਆ ਨਾਂ ਦੀ ਤੁਹਾਨੂੰ ਕੋਈ ਚੀਜ਼ ਐਤਕੀ ਤੁਹਾਨੂੰ ਨਹੀਂ ਮਿਲੂਗੀ। ਹਾਂ, ਇੰਨਾ ਜ਼ਰੂਰ ਆ, ਮੌਸਮ ਖਰਾਬ ਆ, ਬਾਰਿਸ਼ਾਂ ਹੋਈਆਂ ਨੇ, ਤੇ ਮੈਂ ਕਿਸਾਨਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਝੋਨਾ ਹੈ ਉਹ ਕੋਸ਼ਿਸ਼ ਕਰਿਓ ਵੀ ਸੁੱਕਾ ਲੈ ਕੇ ਆਈਏ। ਜੇ ਸੁੱਕਾ ਝੋਨਾ ਆ ਜਾਊਗਾ ਨਾਲ ਦੀ ਨਾਲ, ਕਿਉਂਕਿ ਸਰਕਾਰ ਨੇ ਕਿਹਾ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਦੇ ਵਿੱਚ ਆਪਾਂ ਜਿਹੜਾ ਪੈਸੇ ਪਾਉਣੇ ਆ। ਤੇ ਪੰਜਾਬ ਦੀ ਜਿੰਨੀ ਕ੍ਰੈਡਿਟ ਲਿਮਟ ਆ, ਸਮੱਸਿਆ ਆਉਂਦੀ ਸੀ ਵੀ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਝੋਨਾ ਪੰਜਾਬ 'ਚ ਆ ਜਾਂਦਾ ਸੀ, ਉਹ ਵੇਚ ਜਾਂਦੇ ਸੀਗੇ ਤੇ ਜਿਹੜਾ ਪੰਜਾਬ ਦਾ ਕਿਸਾਨ ਆ ਉਹਨੂੰ ਸਮੱਸਿਆ ਆਉਂਦੀ ਸੀ। ਤਾਂ ਇਸ ਕਰਕੇ ਇਸ ਚੋਰੀ ਨੂੰ ਰੋਕਣ ਦੇ ਵਾਸਤੇ ਇਸ ਵਾਰ ਪੰਜਾਬ ਸਰਕਾਰ ਨੇ ਪੰਜਾਬ ਦੇ ਸਾਰੇ ਬਾਰਡਰ ਨੇ ਉੱਥੇ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ ਖੜੇ ਕੀਤੇ ਨੇ। ਚੌਵੀ ਘੰਟੇ ਡਿਊਟੀ ਆ, ਦਿਨ ਰਾਤ ਡਿਊਟੀ ਆ ਉਹਨਾਂ ਦੀ। ਬਾਹਰੋਂ ਕੋਈ ਵੀ ਟਰੱਕ, ਬਾਹਰੋਂ ਕੋਈ ਵੀ ਬੰਦਾ ਪੰਜਾਬ ਦੀ ਮੰਡੀ 'ਚ ਆ ਕੇ ਪੰਜਾਬ ਦੀ ਕ੍ਰੈਡਿਟ ਲਿਮਟ ਦੇ ਵਿੱਚ ਆ ਕੇ ਝੋਨਾ ਨਹੀਂ ਵੇਚ ਸਕੂਗਾ। ਜਿੰਨਾ ਝੋਨਾ ਵਿਕੂਗਾ ਸਾਰੇ ਇਕੱਲੇ ਪੰਜਾਬ ਦਾ ਵਿਕੂਗਾ। ਤਾਂ ਇਹ ਚੀਜ਼ਾਂ ਇਸ ਇਸ ਵਾਰ ਖਾਸ ਪ੍ਰਬੰਧ ਨੇ। ਤੇ ਸਭ ਤੋਂ ਵੱਡਾ ਜਿਹੜਾ ਇੰਪੋਰਟੈਂਟ ਕੰਮ ਇੱਕ ਵਾਰ ਸਰਕਾਰ ਨੇ ਕੀਤਾ, ਉਹ ਇਹ ਕੀਤਾ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਆਪਣੀ ਫਸਲ ਲੈ ਕੇ ਆਊਗਾ, ਜਾਂ ਤਾਂ ਕਿਸਾਨ ਆਪ ਜਾਂ ਉਹਦਾ ਕੋਈ ਰਿਸ਼ਤੇਦਾਰ, ਉਹਦਾ ਰਿਲੇਟਿਵ, ਨਜ਼ਦੀਕੀ ਕੋਈ ਵੀ ਪਰਿਵਾਰਕ ਮੈਂਬਰ, ਤਾਂ ਉਹਦਾ ਫਿੰਗਰਪ੍ਰਿੰਟ ਲੱਗੂਗਾ, ਨਾਲ ਉਹਦੀ ਸਕੈਨਿੰਗ ਹੋ ਜੂਗੀ, ਤਾਂ ਪਤਾ ਲੱਗ ਜੂਗਾ ਵੀ ਇਹ ਬੰਦਾ ਇਹ ਇੱਥੋਂ ਦਾ ਵਸਨੀਕ ਆ ਤੇ ਜਿਹੜਾ ਇਹ ਝੋਨਾ ਵੇਚ ਰਿਹਾ। ਤਾਂ ਫਿਰ O T P ਉਹਦੇ ਫੋਨ ਤੇ ਆ ਜਾਊਗਾ। O T P ਦੇ ਵਿੱਚ ਉਹਨੂੰ ਸਾਰਾ ਪਤਾ ਲੱਗ ਜੂ ਕਿ ਮੇਰਾ ਕਿੰਨਾ ਝੋਨਾ ਵਿਕਿਆ ਏ, ਕਿੰਨੇ ਮੇਰੇ ਪੈਸੇ ਬਣੇ ਨੇ, ਕਿੰਨੇ ਪੈਸੇ ਮੇਰੇ ਅਕਾਊਂਟ ਦੇ ਵਿੱਚ ਆ ਗਏ ਤੇ ਕਦੋਂ ਪੈਸੇ ਆ ਗਏ। ਤਾਂ ਇਹ ਸਾਰਾ ਦਾ ਸਾਰਾ ਸਿਸਟਮ ਆਪਾਂ ਐਤਕੀ ਵਧੀਆ ਕੀਤਾ ਏ ਤੇ ਉਹਦੇ ਨਾਲ ਸਾਡੇ ਕਿਸਾਨਾਂ ਨੂੰ ਬਹੁਤ ਫਾਇਦਾ ਹੋਊ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਇਹ ਸਨ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ, ਜਿਨ੍ਹਾਂ ਨੇ ਪੂਰੀ ਜਿਹੜੀ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਇਸ ਵਾਰ ਜਿਹੜੀ ਕੋਈ ਵੀ ਕਿਸਾਨਾਂ ਨੂੰ ਕੋਈ ਦਿੱਕਤ ਵਗੈਰਾ ਨਹੀਂ ਆਉਣ ਦਿੱਤੀ ਜਾਊਗੀ। ਨਾਲ ਦੀ ਨਾਲ ਜਿਹੜੀ ਕਿਸਾਨਾਂ ਨੂੰ ਇੱਕ ਹੋਰ ਗੱਲ ਦੱਸੀ ਕਿ ਜਿਹੜਾ ਆਧਾਰ ਕਾਰਡ ਆ, ਉਹਦਾ ਜਿਹੜਾ ਨਾਲ ਲੈ ਕੇ ਆਉਣਾ ਅਤੀ ਜ਼ਰੂਰੀ ਹੋਊਗਾ, ਉਸ ਦੇ ਨਾਲ ਫਿੰਗਰਪ੍ਰਿੰਟ ਲਾ ਕੇ ਜਿਹੜਾ ਇੱਥੇ ਝੋਨਾ ਜਿਹੜਾ ਲਵਾਇਆ ਜਾਊਗਾ। ਉਮੀਦ ਕਰ ਸਾਡੀ ਗੱਲਬਾਤ ਨੂੰ ਸ਼ੇਅਰ ਜ਼ਰੂਰ ਕਰੋਗੇ।